ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਜਲਾਲਿਆਣਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਰਾ ਤੇ ਕੋਟ ਸੁਖੀਆ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਰਾ ਦੀ ਟੀਮ, ਜਿਸ ਨੂੰ 71,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕੋਟ ਸੁਖੀਆ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੰਦੀਪ ਦੋਦਾ ਤੇ ਬੈਸਟ ਸਟਾਪਰ ਬਣਿਆ ਰਾਮ ਖਾਰਾ, ਜਿਸ ਨੇ ਪੰਜ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਸੰਦੀਪ ਦੋਦਾ, ਵਰਿੰਦਰ ਲੰਡੇ, ਸੰਘਾ, ਸ਼ਕਤੀਮਾਨ, ਰਾਮ ਖਾਰਾ ਤੇ ਵਿੱਕੀ ਖਾਰਾ ਖੇਡੇ। ਤੇ ਦੂਜੇ ਪਾਸੇ ਕੋਟ ਸੁਖੀਆ ਦੀ ਟੀਮ ਵਿੱਚ ਲੱਖਾ ਸਰਾਵਾਂ, ਰੁਪਿੰਦਰ ਦੋਦਾ, ਕੁਲਦੀਪ ਕੌਣੀ, ਬਰਾੜ, ਨਿੰਮਾ ਤੇ ਗੋਰਾ ਖੇਡੇ। ਤੇ ਅਗਲਾ ਕਬੱਡੀ ਕੱਪ ਗੜੱਦੀ ਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਲੋਹਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ ਦੀ ਟੀਮ, ਜਿਸ ਨੇ 13.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਲੋਹਾਰਾ ਦੀ ਟੀਮ, ਜਿਸ ਨੇ 6 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਛੇ ਰੇਡਾਂ ਪਾ ਕੇ ਪੰਜ ਅੰਕ ਲਏ, ਤੇ ਸੁੱਖ ਹਰਦਾਸਾ, ਦੋਨੋਂ ਜੁਆਇੰਟ ਰੇਡਰ ਨਿਕਲੇ। ਤੇ ਬੈਸਟ ਸਟਾਪਰ ਬਣਿਆ ਰਾਜੂ ਖੋਸਾ ਕੋਟਲਾ ਤੇ ਸੁੱਖਾ ਭਿੰਡਰ, ਦੋਨੋਂ ਜੁਆਇੰਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੂਸਕ ਦੀ ਟੀਮ ਵਿੱਚ ਰਾਜੂ ਖੋਸਾ ਕੋਟਲਾ, ਸੁੱਖਾ ਭਿੰਡਰ, ਸੁੱਖ ਹਰਦਾਸਾ, ਫੂਲਾ ਸੂਸਕ, ਸੁੱਖਾ ਤੇ ਰੀਟਾ ਖੇਡੇ। ਤੇ ਦੂਜੇ ਪਾਸੇ ਲੋਹਾਰਾ ਦੀ ਟੀਮ ਵਿੱਚ ਬਗੀਚਾ ਇੰਦਗੜ੍ਹ, ਸੁੱਖਾ ਰਾਜੇਆਣਾ, ਨੀਟਾ ਜਲਾਲਾਬਾਦ, ਅਮਨ ਤੇ ਭਾਗ ਖੇਡੇ। ਤੇ ਅਗਲੇ ਕਬੱਡੀ ਕੱਪ ਕਕਰਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਦਿੜਬਾ ਪਿੰਡ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ, ਜਿਸ ਨੇ 15 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿੜਬਾ ਪਿੰਡ ਦੀ ਟੀਮ, ਜਿਸ ਨੇ 6.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗਗਨ ਢੰਡੋਲੀ ਤੇ ਵਿੱਕੀ ਕਪਿਆਲ, ਤੇ ਬੈਸਟ ਸਟਾਪਰ ਬਣਿਆ ਸੀਰਾ ਕੋਟੜਾ ਤੇ ਬੱਬੂ ਝਨੇੜੀ, ਦੋਨੋਂ ਜੁਆਇੰਟ ਨਿਕਲੇ।
ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦਿੜਬਾ ਪਿੰਡ ਦੀ ਟੀਮ ਵਿੱਚ ਰੋਹੀ ਕਪਿਆਲ, ਨੰਬਰਦਾਰ, ਤੇਜੀ ਧਾਲੀਵਾਲ, ਦਰਸ਼ਨ, ਰਾਜ ਝੋਟ, ਜੱਸਾ ਤੇ ਕੁਲਦੀਪ ਠੇਕੇਦਾਰ ਖੇਡੇ। ਤੇ ਦੂਜੇ ਪਾਸੇ ਢੰਡੋਲੀ ਦੀ ਟੀਮ ਵਿੱਚ ਬੱਬੂ ਝਨੇੜੀ, ਸੀਰਾ ਕੋਟੜਾ, ਵਿੱਕੀ ਕਪਿਆਲ, ਗਗਨ ਤੇ ਪ੍ਰਦੀਪ ਖੇਡੇ। ਤੇ ਅਗਲੇ ਕਬੱਡੀ ਕੱਪ ਰਣਸੀਂਹ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਖਾਈ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੂੰ 71,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਖਾਈ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦਲਵੀਰ ਮਨਾਣਾ ਤੇ ਬੈਸਟ ਸਟਾਪਰ ਬਣਿਆ ਸੋਨਾ ਬਾਂਦਰਡੋਡ, ਜਿਸ ਨੇ 5 ਟੱਚ ਲੈ ਕੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਸ਼ਰਨਾ ਡੱਗਰਮਾਣਾ, ਸੋਨਾ ਬਾਂਦਰਡੋਡ, ਦਲਵੀਰ ਮਨਾਣਾ, ਸੰਦੀਪ ਲੁੱਦਰ, ਸੱਤੀ ਦਿੜਬਾ, ਧਿਆਨਾ ਦਿੜਬਾ ਤੇ ਨਾਨਾ ਕੋਚ ਖੇਡੇ। ਤੇ ਦੂਜੇ ਪਾਸੇ ਖਾਈ ਦੀ ਟੀਮ ਵਿੱਚ ਕਾਕਾ ਨਗਲਾ, ਸੋਨਾ ਘੱਲ ਕਲਾਂ, ਸੋਨੀ ਸੀਹਾਂ ਦੌਦ ਤੇ ਦੀਪਾ ਖੇਡੇ। ਤੇ ਅਗਲੇ ਕਬੱਡੀ ਕੱਪ ਚੱਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਚਮਕੌਰ ਸਾਹਿਬ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ, ਜਿਸ ਨੇ 33 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚਮਕੌਰ ਸਾਹਿਬ ਦੀ ਟੀਮ, ਜਿਸ ਨੇ 23.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਧੂਰਕੋਟ, ਜਿਸ ਨੇ 12 ਰੇਡਾਂ ਪਾ ਕੇ 11 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੋਤ ਰਾਮਗੜ੍ਹ ਸਰਦਾਰਾਂ, ਜਿਸ ਨੇ 10 ਟੱਚ ਲੈ ਕੇ 6 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਦੀ ਟੀਮ ਵਿੱਚ ਲੱਖਾ ਚੀਮਾ, ਕਾਲਾ ਧੂਰਕੋਟ, ਭੂਰੀ ਫਤਿਹਗੜ੍ਹ ਛੰਨਾ, ਗੁਰਦੀਪ ਜੀਰਕਪੁਰ, ਜੋਤ ਰਾਮਗੜ੍ਹ ਸਰਦਾਰਾਂ, ਗਗਨ ਅਜਨੌਦ ਤੇ ਸ਼ਿੰਗਾਰਾ ਹੋਲ ਤੇ ਮਣੀ ਖੇਡੇ। ਤੇ ਦੂਜੇ ਪਾਸੇ ਚਮਕੌਰ ਸਾਹਿਬ ਦੀ ਟੀਮ ਵਿੱਚ ਸੰਦੀਪ ਬਧੇਸਾ, ਬਨੀ ਸਮਾਨਾ, ਸਚਿਨ ਗੰਗੋਲੀ, ਭੀਲੂ, ਰਾਣਾ ਸ਼ੰਕਰ, ਮਨਦੀਪ ਬਚੀ, ਫੌਜੀ ਤੇ ਅਵਤਾਰ ਜੀਰਕਪੁਰ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।